ਬਾਬਾ।
ਹਾਂਜੀ।
ਅੱਜ ਯਾਰ ਮੈਨੂੰ ਬੈਤਲਾਂ ਬਾਰੇ ਦੱਸ ਯਾਰ, ਲੋਕ ਕਹੀ ਜਾਂਦੇ ਰਹਿੰਦੇ ਆ।
ਬੈਤਲਾਂ ਬਾਰੇ?
ਹਾਂ।
ਸਾਡੇ ਚੈਨਲ ਤੇ ਜਿੰਨੇ ਵੀ ਦਰਸ਼ਕ ਆ, ਸਾਰਿਆਂ ਦਾ ਸਵਾਗਤ ਆ। ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਤੁਹਾਨੂੰ ਮੈਂ ਬੈਤਲ ਬੁੜੀਆਂ ਬਾਰੇ ਦੱਸਦਾ ਵੀ ਕਈ ਲੋਕ ਬੈਤਲ ਸ਼ਬਦ ਦੀ ਵਰਤੋਂ ਕਰਦੇ ਆ, ਬੈਤਲ ਦਾ ਮਤਲਬ ਕੀ ਹੈ? ਦੋਸਤੋ, ਪਹਿਲਾਂ ਮੇਰੀ ਗੁਜ਼ਾਰਿਸ਼ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਨੂੰ ਮੈਂ ਬੈਤਲ ਦਾ ਦੱਸਦਾ ਮਤਲਬ ਕੀ ਹੈ। ਬਹੁਤ ਸਾਰੇ ਸਾਡੇ ਜਿਹੜੇ ਨਵੇਂ ਨੌਜਵਾਨ ਆ ਜਾਂ ਨਵੀਂ ਪੀੜ੍ਹੀ ਨੂੰ ਪਤਾ ਨਹੀਂਗਾ ਬੈਤਲ ਕੀ ਹੁੰਦਾ, ਕਹਿ ਦਿੰਦੇ ਆ ਘਰਾਂ ਦੇ ਵਿੱਚ। ਬੈਤਲ ਦਾ ਮਤਲਬ ਇਹ ਹੁੰਦਾ ਹੈ ਜਿਹੜੀ ਛੰਡੀ ਛੁਲਕੀ ਹੋਵੇ, ਜਿਹੜੀ ਜਨਾਨੀ ਛੰਡੀ ਛੁਲਕੀ ਹੋਵੇ, ਭਾਵ ਜਿਹੜੀ ਕਿਸੇ ਦੀ ਗੱਲ ਨਾ ਮੰਨਦੀ ਹੋਵੇ, ਆਪਦੇ ਘਰਦਿਆਂ ਦੀ ਗੱਲ ਵੀ ਨਾ ਮੰਨਦੀ ਹੋਵੇ ਤੇ ਆਪਦੇ ਪਤੀ ਦੀ ਗੱਲ ਨਾ ਮੰਨਦੀ ਹੋਵੇ, ਤੇ ਬਾਹਰਲਿਆਂ ਦੀ ਤਾਂ ਉਹਨੇ ਮੰਨਣੀ ਕੀ ਆ, ਤੇ ਆਪਦੀਆਂ ਹੀ ਚਲਾਉਂਦੀ ਹੋਵੇ, ਹੇਮੂ ਬਾਣੀਆਂ ਵਾਲੀਆਂ, ਆਪਦੀ ਮਨ ਮਰਜ਼ੀ ਦੀ ਮਾਲਕ ਹੋਵੇ, ਤੇ ਜਿਹੜੀ ਕਦੇ ਵੀ ਪੈਸੇ ਟਕੇ ਦੀ ਇੱਜ਼ਤ ਨਾ ਕਰਦੀ, ਉਹਨੂੰ ਬੈਤਲ ਹੀ ਕਹਿ ਦਿੰਦੇ ਹੈਗੇ। ਤੇ ਖਾਸ ਕਰ ਇਹਨਾਂ ਦੀਆਂ ਕਈ ਕਿਸਮਾਂ ਹੈ, ਪਰ ਕਈ ਬੈਤਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਜਮਾਂ ਘਰ ਨੂੰ ਬਰਬਾਦ ਕਰਕੇ ਰੱਖ ਦਿੰਦੀਆਂ। ਉਹਨਾਂ ਨੇ ਪੈਸਾ ਵੀ ਬਾਹਰ ਧੱਕੀ ਜਾਣਾ ਮਾੜੇ ਕੰਮਾਂ ਵੱਲ ਤੇ ਆਪਦੇ ਪਰਿਵਾਰ ਦੀ ਵੀ ਕੇਅਰ ਨਹੀਂ ਕਰਨੀ। ਇਹਨਾਂ ਨੂੰ ਬੈਤਲਾਂ ਕਿਹਾ ਜਾਂਦੀਆਂ। ਬੈਤਲਾਂ ਦੀਆਂ ਵੱਖ-ਵੱਖ ਨਿਸ਼ਾਨੀਆਂ ਹੋ ਸਕਦੀਆਂ, ਉਹਨਾਂ ਦੇ ਸੁਭਾਅ ਤੇ ਡਿਪੈਂਡ ਕਰਦੀਆਂ। ਤੇ ਤੁਹਾਨੂੰ ਮੈਂ ਗੱਲ ਦੱਸ ਦਿੰਦਾ ਵੀ ਇਹ ਜਿਹੜਾ ਲਫ਼ਜ਼ ਹੈ ਆਮ ਹੀ ਆਪਣੇ ਮਾਝੇ ਦੇ ਵਿੱਚ ਜਾਂ ਦੁਆਬੇ ਦੇ ਵਿੱਚ ਵੀ ਬੋਲਿਆ ਜਾਂਦਾ ਤੇ ਥੋੜ੍ਹਾ ਥੋੜ੍ਹਾ ਕੁਛ ਮਾਲਵੇ ਦਾ ਹਿੱਸਾ ਉੱਥੇ ਵੀ ਬੋਲਿਆ ਜਾਂਦਾ। ਇਹ ਜਨਾਨੀਆਂ ਕੀ ਕਰਦੀਆਂ, ਬਾਹਰਲੇ ਬੰਦਿਆਂ ਨਾਲ ਰਲ ਕੇ ਓਪਰਿਆਂ ਨਾਲ ਤੇ ਆਪਦੇ ਘਰ ਨੂੰ ਬਰਬਾਦੀ ਵੱਲ ਲੈ ਜਾਂਦੀਆਂ, ਘਰ ਦਾ ਨਹੀਂ ਸੋਚਦੀਆਂ। ਹੋ ਸਕਦਾ ਵੀ ਮਤਲਬ ਇਹਨਾਂ ਦਾ ਦੀਨ ਧਰਮ ਆ ਜਿਹੜਾ ਉਹ ਜਮਾਂ ਅੰਦਰੋਂ ਖਤਮ ਹੀ ਹੋ ਜਾਂਦਾ ਹੋਵੇ। ਇਹਨਾਂ ਨੂੰ ਬੈਤਲਾਂ ਕਹਿੰਦੇ ਹੈਗੇ। ਤੇ ਬੈਤਲਾਂ ਜਿਹੜੀਆਂ ਹੁੰਦੀਆਂ ਆਮ ਕਰਕੇ ਇਹ ਚੱਕਵੀਆਂ ਹੁੰਦੀਆਂ, ਜਦੋਂ ਇਹ ਬੋਲਣਗੀਆਂ ਇਹ ਚੱਕਵੀਂ ਗੱਲ ਕਰਨਗੀਆਂ, ਉੱਡਵੀਂ ਗੱਲ ਕਰਨਗੀਆਂ। ਇਹਨਾਂ ਨੂੰ ਕਿਸੇ ਦਾ ਹੀ ਕੋਈ ਮਤਲਬ ਨਹੀਂ ਹੁੰਦਾ ਹੈਗਾ, ਬਸ ਇਹਨਾਂ ਨੂੰ ਖਾਣ ਪੀਣ ਤਾਈਂ ਤੇ ਆਪਦੇ ਪਹਿਨਣ ਤਾਈਂ। ਸੂਟ ਇਹਨਾਂ ਨੂੰ ਭਾਵੇਂ ਬੈਤਲਾਂ ਨੂੰ ਤੁਸੀਂ ਪੰਜ ਪੰਜ ਹਜ਼ਾਰ ਦੇ ਪਵਾ ਦਿਓ, ਇਹ ਫੇਰ ਵੀ ਕਹਿਣਗੀਆਂ ਗੱਲ ਨਹੀਂ ਬਣੀਗੀ, ਘਰ ਵਾਲੇ ਦੀ ਭਾਵੇਂ ਜੇਬ ਖਾਲੀ ਹੋ ਜੇ। ਇਹਨਾਂ ਨੂੰ ਬੈਤਲਾਂ ਕਹਿੰਦੇ ਹੈਗੇ। ਤੇ ਬੈਤਲ ਬੁੜੀ ਦਾ ਤੁਹਾਨੂੰ ਮੈਂ ਗੱਲ ਦੱਸਣਾ, ਕਦੇ ਵੀ ਯਕੀਨ ਨਹੀਂ ਕਰਨਾ ਚਾਹੀਦਾ। ਬੈਤਲਾਂ ਦੀ ਦਿਮਾਗ ਨੂੰ ਪੜ੍ਹਨਾ ਚਾਹੀਦਾ ਵੀ ਕਿਹੋ ਜਿਹੇ ਇਹ ਇੰਪ੍ਰੈਸ਼ਨ ਆ, ਫੇਸ ਇੰਪ੍ਰੈਸ਼ਨ ਹੈ, ਪੜ੍ਹ ਕੇ ਇਹਨਾਂ ਤੇ ਉਹੋ ਜਿਹੇ ਹਿਸਾਬ ਨਾਲ ਇਹਨਾਂ ਤੇ ਆਪਦੇ ਅਸੂਲ ਬੰਦੇ ਨੂੰ ਲਾਗੂ ਕਰਨੇ ਚਾਹੀਦੇ ਆ। ਇਹਨਾਂ ਤੇ ਯਕੀਨ ਨਾ ਕਰਿਆ ਕਰੋ। ਯਕੀਨ ਜਿਹੜਾ ਬੰਦਾ ਕਰ ਗਿਆ ਉਹਦੀ ਇਹ ਜਮਾਂ ਫੱਟੀ ਪੋਚ ਦਿੰਦੀਆਂ। ਫੱਟੀ ਪੋਚ ਕੇ ਮੁੜ ਕੇ ਜਿਵੇਂ ਲੰਡਾ ਕਰਕੇ ਤੇ ਲੰਡੇ ਕਰਕੇ ਤੇ ਉਦੋਂ ਮਗਰੋਂ ਕਹਿਣਗਾ ਵੀ ਚੱਲ ਭਾਈ ਤੂੰ ਆਪਦੇ ਘਰੇ ਤੇ ਮੈਂ ਆਪਦੇ ਘਰੇ ਤੇ ਮੈਨੂੰ ਕੋਈ ਹੋਰ ਨਵਾਂ ਯਾਰ ਲੱਭ ਗਿਆ। ਇਹਨਾਂ ਨੇ ਨਿੱਤ ਨਵੇਂ ਤੋਂ ਨਵੇਂ ਗਾਹਕ ਪੱਟਣੇ ਹੁੰਦੇ ਆ। ਇਹਨਾਂ ਨੂੰ ਬੈਤਲ ਕਹਿੰਦੇ ਹੈਗੇ। ਤੇ ਆਮ ਕਰਕੇ ਬੈਤਲਾਂ ਦੇ ਪਿੰਡ ਕਿਹੜੇ ਕਿਹੜੇ ਆ, ਸਾਰੇ ਮੈਂ ਅਗਲੀ ਵੀਡੀਓ ਦੇ ਵਿੱਚ ਦੱਸੂਗਾ। ਤੇ ਮੈਂ ਗੁਜ਼ਾਰਿਸ਼ ਕਰਦਾ ਵੀ ਕਿਰਪਾ ਕਰਕੇ ਇਸ ਵੀਡੀਓ ਨੂੰ ਸਾਡੇ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ 'ਚ ਆਪਦੀ ਰਾਏ ਦੇ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਹ ਬੈਤਲਾਂ ਦੀਆਂ ਨਿਸ਼ਾਨੀਆਂ। ਬਾਕੀ ਦੂਜੀ ਗੱਲ ਇਹ ਆ, ਬੈਤਲ ਜਿਹੜੀ ਬਣਦੀ ਹੈਗੀ, ਬੈਤਲ ਦਾ ਕੰਮ ਕੀ ਹੈ? ਇਹ ਆਂਢ ਗੁਆਂਢ ਦੇ ਵਿੱਚੋਂ ਪੁੱਠੀਆਂ ਕਿਤੇ ਤਾਂ ਸਿੱਖ ਕੇ ਪੜ੍ਹਨ ਜਾਂਦੀਆਂ, ਕਈ ਹੋਰ ਐਂ ਤੋਰੇ ਫੇਰੇ ਕਰਕੇ ਇਹ ਫੇਰ ਹੀ ਬੈਤਲਾਂ ਬਣਦੀਆਂ। ਇਹ ਕਦਰ ਕੁਦਰ ਨਹੀਂ ਕਰਦੀਆਂ ਗਾ। ਇਹਨਾਂ ਨੂੰ ਬੈਤਲਾਂ ਕਿਹਾ ਜਾਂਦਾ ਪੰਜਾਬ ਦੇ ਵਿੱਚ।
ਤੇ ਦੂਜੀ ਗੱਲ ਇਹ ਆ ਵੀ ਬੈਤਲ ਬੰਦੇ ਵੀ ਹੁੰਦੇ ਹੈਗੇ। ਬੈਤਲ ਬੰਦਿਆਂ ਬਾਰੇ ਵੀ ਤੁਹਾਨੂੰ ਮੈਂ ਦੱਸ ਦੂੰਗਾ ਤੇ ਮਾੜਾ ਜਿਹਾ ਊਂ ਦੱਸ ਵੀ ਦਿੰਦਾ। ਇਹ ਜਿਹੜੇ ਬੈਤਲ ਬੰਦੇ ਹੁੰਦੇ ਆ, ਇਹ ਵੀ ਇਸੇ ਕਿਸਮ ਦੇ ਹੁੰਦੇ ਆ, ਪੈਸੇ ਦੀ ਬਰਬਾਦੀ ਤੇ ਬਸ ਘਰੇ ਕੇਅਰ ਨਹੀਂ ਕਰਨੀ ਕਿਸੇ ਦੀ, ਬਸ ਇਹ ਬੈਤਲ ਬੰਦੇ ਹੁੰਦੇ ਹੈਗੇ। ਸੋ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਅੱਗੇ ਵਾਸਤੇ ਹੋਰ ਵੀਡੀਓ ਲੈ ਕੇ ਆਊਂ। ਧੰਨਵਾਦ।